ਨੀਰਜ ਜੀ, ਅੱਜ ਬਲੈਕ ਆਊਟ ਹੋਇਆ ਵਾ, ਕਿੱਦਾਂ ਦਾ ਸਹਿਯੋਗ ਲਿਆ ਤੇ ਕੀ ਪਹਿਲਾਂ ਸ਼ੁਰੂਆਤ ਕੀਤੀ?
ਸਹਿਯੋਗ ਅੱਜ ਸਵੇਰ ਤੋਂ ਹੀ ਸੀ, ਸਾਡੀ ਸਾਰੀ ਟੀਮ ਲੱਗੀ ਹੈ ਜੀ, civil defence, fire brigade, N C C ਔਰ ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਆ, ਐਸਡੀਐਮ ਸਾਹਿਬ ਸਾਡੇ, ਉਹ ਸਵੇਰ ਤੋਂ ਸਾਡੇ ਨਾਲ ਹੀ ਇਸੇ ਕੰਮ 'ਚ ਚੱਲ ਰਹੇ ਨੇ। ਤੁਹਾਡੇ ਸਾਹਮਣੇ ਸਵੇਰੇ ਆਪਾਂ ਮੌਕ ਡਰਿਲ ਕੀਤੀ ਪਹਿਲੇ ਰੈਸਕਿਊ ਦੀ, ਉਹ ਆਪਾਂ ਸਿਵਲ ਹਸਪਤਾਲ 'ਚ ਕੀਤੀ ਵੀ ਕਿਸੇ ਵੀ ਅਣਸੁਖਾਵੀਂ ਘਟਨਾ ਵੇਲੇ ਸਾਡੀਆਂ ਆਪਸੀ ਟੀਮਾਂ ਦਾ ਕੀ ਕੋਆਰਡੀਨੇਸ਼ਨ ਬਣੇਗਾ, ਸਾਡੇ ਕੋਲ ਕਿੱਥੇ ਕਮੀ ਰਹਿ ਸਕਦੀ ਹੈ, ਉਹਨਾਂ ਕਮੀਆਂ ਨੂੰ ਦੂਰ ਕਰਨ ਵਾਸਤੇ ਜਿਹੜਾ ਅਭਿਆਸ ਕੀਤਾ ਗਿਆ ਸੀ। ਤੇ ਹੁਣ ਸ਼ਾਮ ਦਾ ਜਿਹੜਾ ਸੀਗਾ, ਇਹ ਬਲੈਕ ਆਊਟ ਦਾ ਸੀਗਾ ਮੌਕ ਡਰਿਲ ਸਾਡੀ। ਬਲੈਕ ਆਊਟ ਵਿੱਚ ਆਪਾਂ ਸ਼ਹਿਰ ਵਿੱਚ ਸ਼ਹਿਰ ਨੂੰ ਪੰਜ ਜ਼ੋਨਾਂ 'ਚ ਵੰਡ ਕੇ ਅਲੱਗ-ਅਲੱਗ ਜਗ੍ਹਾ ਤੇ ਸਾਇਰਨ ਸੀਗੇ ਸਾਡੇ, ਉੱਥੇ ਸਾਡੇ EMPLOYEE deploy ਸੀਗੇ। ਉਹਨਾਂ ਨੇ ਉਸ ਤਰ੍ਹਾਂ ਹੀ ਟਾਈਮ ਟੇਬਲ ਦੇ ਅਕੋਰਡਿੰਗ, ਜੋ ਟਾਈਮ ਟੇਬਲ ਸਾਨੂੰ ਡੀਸੀ ਸਾਹਿਬ ਵੱਲੋਂ ਦਿੱਤਾ ਗਿਆ, ਉਹਦੇ ਅਕੋਰਡਿੰਗ ਜਿਹੜੇ ਉੱਥੇ ਹੂਟਰ ਕੀਤੇ ਆ ਤੇ ਇਹਨੂੰ ਅਸੀਂ ਸਫਲ ਮੰਨ ਮੰਨਦੇ ਆ, ਕਿਉਂਕਿ ਸ਼ਹਿਰ ਵਾਸੀਆਂ ਦਾ ਵੀ ਬਹੁਤ ਸਾਥ ਸੀਗਾ। ਸ਼ਹਿਰ ਵਾਸੀਆਂ ਨੇ ਟੋਟਲ ਬਲੈਕ ਆਊਟ ਵਿੱਚ ਸਾਰਾ ਪ੍ਰਸ਼ਾਸਨ ਦਾ ਸਾਥ ਦਿੱਤਾ ਜੀ।
ਲੱਗਦਾ ਨਹੀਂ ਤੁਹਾਡੀ ਵੀ ਮਿਹਨਤ ਦਾ ਰੰਗ ਲਿਆ, ਕਿਉਂਕਿ ਤੁਸੀਂ ਸਵੇਰ ਦੇ ਲੱਗੇ ਦੇ ਹੋ?
ਮਿਹਨਤ ਮੇਰੀ ਸਾਰੀ ਟੀਮ ਦੀ ਹੈ ਜੀ, ਮੇਰੀ ਇਕੱਲੇ ਦੀ ਮਿਹਨਤ ਨਹੀਂ ਹੈ, ਸਾਡੀ ਸਾਰੀ ਟੀਮ ਦੀ ਮਿਹਨਤ ਆ।
ਨਹੀਂ, ਟੀਮ ਤੁਹਾਡੀ ਦੀ।
ਸਾਡੀ ਟੀਮ ਇਕਜੁੱਟ ਹੋ ਕੇ ਕੰਮ ਕਰੇਗੀ, ਕੋਈ ਵੀ ਟੀਮ ਹੈ ਜਦੋਂ ਇਕਜੁੱਟ ਹੋ ਕੇ ਕੰਮ ਕਰੇਗੀ, ਉਹ 'ਚ ਸਫਲਤਾ ਮਿਲੇਗੀ ਮਿਲੇਗੀ ਜੀ।
ਤੁਹਾਡੀ ਟੀਮ ਦੇ ਨਾਲ ਨਾਲ ਸ਼ਹਿਰ ਵਾਸੀਆਂ ਨੇ ਵੀ ਤੁਹਾਡਾ ਸਾਥ ਦਿੱਤਾ।
ਬਿਲਕੁਲ ਜੀ, ਬਿਲਕੁਲ। ਮੈਂ ਕਹਿਣਾ ਚਾਹਾਂਗਾ ਸ਼ਹਿਰ ਵਾਸੀਆਂ ਦਾ ਭਰਵਾਂ ਹੁੰਗਾਰਾ ਸੀਗਾ ਸਵੇਰੇ ਸਾਡੀ ਮੌਕ ਡਰਿਲ 'ਚ ਵੀ, ਸਾਡੇ ਰੂਟੀਨ 'ਚ ਹੀ ਰਹਿੰਦਾ ਜੀ ਸਾਡੀ, ਜਿਵੇਂ ਫਾਇਰ ਸੇਫਟੀ ਦੀ ਡਰਿੱਲਾਂ ਚੱਲਦੀਆਂ, ਉਹਦੇ 'ਚ ਵੀ ਸ਼ਹਿਰ ਵਾਸੀਆਂ ਦਾ ਕਾਫੀ ਸਹਿਯੋਗ ਰਹਿੰਦਾ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਇਹ ਜਿਹੜਾ ਸਾਡਾ ਉਪਰਾਲਾ ਸੀਗਾ ਅੱਜ ਗਵਰਨਮੈਂਟ ਵੱਲੋਂ ਜਿਹੜੀ ਬਲੈਕ ਆਊਟ ਦਾ ਦਿੱਤਾ ਗਿਆ ਸੀਗਾ ਮੌਕ ਡਰਿਲ, ਇਹਨੂੰ ਸਫਲਤਾਪੂਰਵਕ ਸਾਡੇ ਬਟਾਲੇ ਸ਼ਹਿਰ 'ਚ ਪੂਰਨ ਹੋਈ ਹੈ।
ਬੋਲ ਬੋਲੋ ਦੀ ਗੀਤ।
ਹਾਂਜੀ ਸਰ, ਅੱਜ ਜਿਹੜਾ ਬਲੈਕ ਆਊਟ ਕੀਤਾ ਗਿਆ, ਇਹਦੇ ਬਾਰੇ ਦੱਸ ਦਿਓ।
ਅੱਜ ਜਿਹੜਾ ਬਲੈਕ ਆਊਟ ਹੋਇਆ, ਇਹਦਾ ਮੇਨ ਮਕਸਦ ਹੀ ਕਿ ਆਮ ਪਬਲਿਕ ਨੂੰ ਅਵੇਅਰ ਕੀਤਾ ਜਾਵੇ, ਉਹ ਜਾਗਰਤ ਕਰੀਏ ਭਈ ਜਦੋਂ ਬਲੈਕ ਆਊਟ ਹੁੰਦੀ ਹੈ, ਉਹਦਾ ਮਤਲਬ ਹੈ ਕੋਈ ਕੋਈ ਨਾ ਕੋਈ ਅਟੈਕ ਹੋਣ ਵਾਲਾ ਹੁੰਦਾ ਹੈ। ਇਹ ਰਿਹਰਸਲ ਹੈ ਇੱਕ ਵੀ ਗਾਂਹ ਜਦੋਂ ਵੀ ਕੋਈ ਪ੍ਰੋਬਲਮ ਪੈਂਦੀ ਕਿਤੇ, ਤੇ ਇਹ ਇੱਕ ਟ੍ਰੇਨਿੰਗ ਦੇ ਟਾਈਪ ਤੇ ਹੁੰਦੀ ਹੈ ਵੀ ਕੋਈ ਵੀ ਮੁਸ਼ਕਲ ਆਉਂਦੀ ਹੈ, ਕੋਈ ਆਫਤ ਆਉਂਦੀ ਹੈ, ਜਦੋਂ ਬਲੈਕ ਆਊਟ ਹੁੰਦੀ ਹੈ, ਇਹਦਾ ਮਤਲਬ ਹਰ ਬੰਦੇ ਨੂੰ ਲਾਈਟਾਂ ਬੰਦ ਕਰਕੇ ਆਪੋ ਆਪਣੇ ਟਿਕਾਣਿਆਂ ਤੇ ਜਿੱਥੇ ਹੈਗਾ ਖਲੋ ਜਾਣਾ ਚਾਹੀਦਾ। ਕਿਸੇ ਕਿਸਮ ਦੀ ਕੋਈ ਲਾਈਟ ਨਹੀਂ ਜਗਣੀ ਚਾਹੀਦੀ। ਜਿਹਦਾ ਅੱਜ ਅਸਾਂ ਪੁਰਜੋਰ ਬੜੇ ਚਿਰਾਂ ਬਾਅਦ ਇੱਥੇ ਰਿਹਰਸਲ ਹੋਈ ਹੈ ਇਸ ਤਰ੍ਹਾਂ ਦੀ, ਅੱਜ ਪੁਰਜੋਰ ਲੋਕਾਂ ਨੂੰ ਜਾਗਰਤ ਕਰਾਇਆ ਗਿਆ ਤੇ ਆਮ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ। ਘਰਾਂ ਦੀਆਂ ਲਾਈਟਾਂ ਲਗਭਗ ਸਾਰੀਆਂ ਬੰਦ ਨੇ। ਜੇ ਕਿਸੇ ਰਾਹਗੀਰ ਨੂੰ ਪਤਾ ਨਹੀਂ ਸੀ ਜਾਂ ਕਿਵੇਂ ਸੀ, ਉਹਦੇ ਲਾਈਟ ਜੋ ਕੋਈ ਜਗਾਈ ਸੀ, ਉਹ ਆਣ ਕੇ ਖਲੋ ਗਿਆ ਇੱਥੇ। ਆਮ ਪਬਲਿਕ ਸਾਰੀ ਨੇ ਸਹਿਯੋਗ ਦਿੱਤਾ, ਇਸ ਕਰਕੇ ਸਫਲਤਾਪੂਰਵਕ ਜਿਹੜਾ ਇਹ ਬਲੈਕਆਊਟ ਹੋਈ ਹੈ।